ਗ੍ਰਾਮ ਸਵਰਾਜ ਦੀ ਉਹਨਾਂ ਨੇ ਗੱਲ ਕੀਤੀ, ਜਿਹਦੇ ਚ ਗ੍ਰਾਮ ਸਵਰਾਜ ਦਾ ਮਤਲਬ ਆ self rule, rule of Gram Panchayat, rule of Gram Sabha. ਹੁਣ what is the difference between Gram Panchayat and Gram Sabha? First, I must tell you about this thing. Generally, people are not aware of the difference. ਨਹੀਂ ਪਤਾ ਹੁੰਦਾ ਆਮ ਤੌਰ ਤੇ ਜ਼ਿਆਦਾ। ਗ੍ਰਾਮ ਪੰਚਾਇਤ ਜਿਹੜੀ ਇਲੈਕਟਡ ਬਾਡੀ ਹੈ, ਜਿਸ ਤਰ੍ਹਾਂ ਇਹ ਸਰਪੰਚ ਬਣੇ, ਕੁਝ ਇਹਨਾਂ ਦੇ ਪੰਚ ਹੋ ਗਏ ਨਾਲ, ਉਹ ਇੱਕ ਛੋਟਾ ਯੂਨਿਟ ਹੈਗਾ, ਸਮਾਲ ਯੂਨਿਟ ਹੈ। ਜਿਹੜੀ ਤੁਹਾਡੀ ਗ੍ਰਾਮ ਸਭਾ ਹੈਗੀ ਆ, Gram Sabha, all the voters of the village, ਉਹਦੇ ਜਿੰਨੇ ਵੋਟਰ ਹੈ ਤੁਹਾਡੇ, population is a different thing. ਇਹ ਜਿਹੜਾ ਡਿਫਰੈਂਸ ਹੈ ਪਹਿਲੇ ਹੈਗਾ। ਮਹਾਤਮਾ ਗਾਂਧੀ ਜੀ ਦਾ ਸੁਪਨਾ ਸੀ ਇੱਕ, ਜਿਹਨੂੰ ਸਾਕਾਰ ਕੀਤਾ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ। I'm shedding some light on the beginning of the scheme.
पता होना चाहिए हमको भी, बिल्कुल।
You must know about the scheme, ਜਾਂ ਜਿਹੜਾ ਐਕਟ ਆਇਆ ਫਿਰ। ਤੇ 1959 ਦੇ ਵਿੱਚ, 2 ਅਕਤੂਬਰ 1959 ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਨਾਗੌਰ, ਇੱਕ ਰਾਜਸਥਾਨ ਦੇ ਵਿੱਚ ਜਗ੍ਹਾ ਹੈ, you must be knowing. ਤੇ ਉੱਥੇ ਉਹਨਾਂ ਨੇ ਪੰਚਾਇਤੀ ਰਾਜ ਸਿਸਟਮ ਦੇ ਉੱਤੇ ਗੱਲ ਕੀਤੀ ਔਰ ਉੱਥੇ ਪਹਿਲੇ ਜਿਹੜਾ ਸੀ ਪੰਚਾਇਤੀ ਰਾਜ, ਉਹਦੀ ਘੋਸ਼ਣਾ ਕੀਤੀ ਗਈ। ਪੰਡਿਤ ਜਵਾਹਰ ਲਾਲ ਨਹਿਰੂ ਜੀ ਫਸਟ ਪ੍ਰਾਈਮ। ਮੈਂ ਤੁਹਾਨੂੰ, I'm letting you know, ਕਿਉਂਕਿ ਕਈ ਵਾਰੀ ਕਈ ਗੱਲਾਂ ਨਹੀਂ ਦੱਸੀਆਂ ਜਾਂਦੀਆਂ, ਉਹ ਪੋਲੀਟੀਕਲ ਰੀਜ਼ਨਸ ਹੁੰਦੇ ਉਹਦੇ, ਜਿਹੜੀਆਂ ਨਹੀਂ ਦੱਸੀਆਂ ਗਈਆਂ ਕਿ ਕਾਂਗਰਸ ਦਾ ਇਤਿਹਾਸ ਕੀ ਹੈ, ਕਿੱਥੋਂ ਚੱਲਿਆ ਇਹ ਕੰਮ। ਜਿਹੜਾ ਮੈਂ ਨਰੇਗਾ ਦੀ ਪਾਰਟਿਕੂਲਰਲੀ ਇਹਦੀ ਗੱਲ ਕਰਨ ਡਿਆ ਇਸ ਵੇਲੇ। ਉਸ ਦੇ ਬਾਅਦ ਚੱਲ ਸੋ ਚੱਲ ਫਿਰ then it stepped further to Shrimati Indira Gandhi ji, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਰਹੇ। ਉਹਨਾਂ ਨੇ, if you remember, if you recollect, ਉਹਨਾਂ ਨੇ ਗੱਲ ਕੀਤੀ ਸੀ ਗਰੀਬੀ ਹਟਾਓ ਦੀ। ਤੁਹਾਨੂੰ ਪਤਾ ਨਾਅਰਾ ਆਇਆ ਸੀ, ਗਰੀਬੀ ਹਟਾਓ। ਉਹ ਗਰੀਬੀ ਹਟਾਓ ਦਾ ਸੁਪਨਾ ਜਿਹੜਾ ਸਾਡਾ ਜਿਹੜਾ ਸਭਨਾਂ ਦਾ ਮੱਤ ਹੈਗਾ ਕਿ ਸ਼ਹਿਰ 'ਚ ਜਿਹੜਾ ਸ਼ਹਿਰੀਕਰਨ ਹੁੰਦਾ ਜਾਂ ਸ਼ਹਿਰ 'ਚ ਲੋਕੀ ਜਾਂਦੇ, ਉਹ ਥੋੜ੍ਹੇ ਠੀਕ ਹੋ ਜਾਂਦੇ, ਉਹ ਪੈਸੇ ਦੇ ਹਿਸਾਬ ਨਾਲ ਜੇ ਦੇਖੀਏ, ਕਿਸੇ ਨੂੰ, ਸ਼ਖਸ ਨੂੰ ਦੇਖੀਏ, ਉਹ ਉੱਨਤ ਹੋ ਜਾਂਦੇ।
ਉਹ ਵੈਲ ਟੂ do ਹੋ ਜਾਂਦੇ ਆ।
ਹਾਂ, ਉਹ ਵੈਲ ਟੂ do ਹੋ ਜਾਂਦੇ, ਉੱਨਤ ਹੋ ਜਾਂਦੇ, ਜਿਹੜਾ ਥੋੜ੍ਹੇ ਉਹਨਾਂ ਦਾ ਵਿਕਾਸ ਜ਼ਿਆਦਾ ਹੋ ਜਾਂਦਾ। ਪਿੰਡਾਂ 'ਚ ਜਿਹੜੀ ਗੁਰਬਤ ਆ ਜਾਂ ਗਰੀਬੀ ਆ ਜਾਂ ਮੁਫਲਿਸੀ ਆ, ਉਹ ਥੋੜ੍ਹੀ ਜ਼ਿਆਦਾ ਹੁੰਦੀ ਐਜ਼ ਕੰਪੇਅਰ ਟੂ ਸਿਟੀਜ਼। ਸੋ ਪਿੰਡਾਂ ਦੇ ਵਿੱਚ ਕੀ ਸੀ ਕਿ ਮਹਾਤਮਾ ਗਾਂਧੀ ਜੀ ਦਾ ਜਿਹੜਾ ਸੁਪਨਾ ਸੀ, ਉਹ ਗੱਲ ਕੀਤੀ ਪਹਿਲੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ। ਉਹਨਾਂ ਤੋਂ ਅੱਗੇ ਤੁਰਦੀ ਤੁਰਦੀ ਰਾਜੀਵ ਗਾਂਧੀ ਜੀ ਦਾ ਵੀ ਸੁਪਨਾ ਸੀ, ਉਹਨਾਂ ਨੇ ਵੀ ਫਿਰ ਗੱਲ ਕੀਤੀ ਕਿ ਜਿਹੜਾ ਥਰਡ ਟੀਅਰ ਦੀ ਗਲ ਕੀਤੀ, ਥ੍ਰੀ ਟੀਅਰ ਸਿਸਟਮ ਲਿਆਉਣ ਦੀ ਗਲ ਕੀਤੀ, democracy at grass root level ਦੀ ਗਲ ਕੀਤੀ, ਗਰਾਸ ਰੂਟ ਡੈਮੋਕ੍ਰੇਸੀ ਜਿਹਨੂੰ ਕਹਿੰਦੇ। ਉਹ ਥ੍ਰੀ ਟੀਅਰ ਸਿਸਟਮ ਅਸੀਂ ਦੇਖਣ ਡਏ ਆ। ਤੁਸੀਂ ਹੁਣੇ ਹਾਲੇ ਤੁਹਾਡੀਆਂ ਜ਼ਿਲ੍ਹਾ ਪਰਿਸ਼ਦ ਦੀਆਂ, ਪੰਚਾਇਤ ਸਮਿਤੀ ਦੀਆਂ ਇਲੈਕਸ਼ਨ ਹੋਈਆਂ। ਉਹ ਥ੍ਰੀ ਟੀਅਰ ਸਿਸਟਮ ਕੀ ਆ? ਫਸਟ ਟੀਅਰ ਕੀ ਆ? ਗ੍ਰਾਮ ਪੰਚਾਇਤ ਹੈ ਤੁਹਾਡੀ। ਸੈਕੰਡ ਟੀਅਰ ਕੀ ਆ? ਤੁਹਾਡੀ ਪੰਚਾਇਤ ਸਮਿਤੀ, ਜਿਹਨੂੰ ਅਸੀਂ ਬਲਾਕ ਸਮਿਤੀ ਵੀ ਕਹਿ ਦਿੰਦੇ ਹਾਂ। ਥਰਡ ਟੀਅਰ ਤੁਹਾਡਾ ਜ਼ਿਲ੍ਹਾ ਪਰਿਸ਼ਦ ਹੈ ਡਿਸਟ੍ਰਿਕਟ ਲੈਵਲ ਤੇ। ਇਹ ਥ੍ਰੀ ਟੀਅਰ ਸਿਸਟਮ ਕੀ ਸੀ ਹੈਗਾ ਕਿ ਸੈਲਫ ਰੂਲ ਦਾ ਜਾਂ ਸੈਲਫ ਗਵਰਨਮੈਂਟ ਦਾ, ਜਾਂ ਲੋਕਲ ਬਾਡੀ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਇਹ ਸੁਪਨਾ ਜਿਹੜਾ ਸੀ, ਉਹ ਵਧਦਾ ਵਧਦਾ ਅੱਗੇ ਆ ਗਿਆ up to the level of Sonia Gandhi ji. Sonia Gandhi ji ਨੇ ਫਿਰ ਤੁਹਾਨੂੰ ਪਤਾ ਡਾਕਟਰ ਮਨਮੋਹਨ ਸਿੰਘ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਸੀ। ਤੇ 2005 ਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਇਸੇ ਸੁਪਨੇ ਨੂੰ ਲੈ ਕੇ, ਜਿਹੜਾ ਪੰਚਾਇਤੀ ਰਾਜ ਸਿਸਟਮ ਦਾ ਸੁਪਨਾ ਸੀ ਹੈਗਾ ਜਾਂ ਜਿਹੜਾ ਮਹਾਤਮਾ ਗਾਂਧੀ ਜੀ ਦਾ ਸੁਪਨਾ ਸੀ, ਗ੍ਰਾਮ ਸਵਰਾਜ ਦੀ ਉਹਨਾਂ ਨੇ ਗੱਲ ਕੀਤੀ। ਉਹਨਾਂ ਨੇ ਫਿਰ ਨਰੇਗਾ ਇੱਕ ਐਕਟ ਜਿਹੜਾ 2005 ਦੇ ਵਿੱਚ ਉਹ ਲਾਗੂ ਕਰ ਦਿੱਤਾ, National Rural Employment Guarantee Act। ਇਹ ਇੱਕ ਐਕਟ ਬਣਾ ਦਿੱਤਾ ਉਹਨਾਂ ਨੇ, ਜਿਹੜਾ ਕਿ ਐਕਟ ਐਵੇਂ ਨਹੀਂ ਬਣ ਗਿਆ, ਓਵਰਨਾਈਟ ਨਹੀਂ ਬਣ ਗਿਆ। ਇਹਦੇ ਉੱਤੇ ਬਾਕਾਇਦਾ ਸਾਰਾ ਡਿਬੇਟ ਹੁੰਦੇ ਰਹੇ ਆ।
ਡਿਸਕਸ਼ਨਸ।
ਸਾਰੇ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ, ਪਾਰਲੀਮੈਂਟ ਦੀਆਂ ਜਿਹੜੀਆਂ ਜਿੰਨੀਆਂ ਕਮੇਟੀਆਂ, ਉਹਨਾਂ 'ਚ ਇਹਦੇ ਬਾਰੇ ਜਦੋਂ ਬਿੱਲ ਆਇਆ ਵਾ, ਇਹਦੇ ਉੱਤੇ ਗੱਲ ਹੋਈ, ਪੂਰੀ ਡਿਸਕਸ਼ਨਸ ਹੋਈ, ਡਿਬੇਟਸ ਹੋਏ। ਫਿਰ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਚਾਰ ਲਿਆ ਗਿਆ ਕਿ ਕੈਸੀ ਸਕੀਮ ਹੈ, ਕਿਉਂਕਿ it was meant for people, ਕਿ ਇੱਕ ਗ੍ਰਾਮ ਰੂਲ ਸੀ ਜਾਂ ਲੋਕਲ ਰੂਲ ਦੇਣਾ ਸੀ, ਤੇ ਲੋਕਾਂ ਨੂੰ ਪੁੱਛਿਆ ਗਿਆ ਇਹਦੇ ਬਾਰੇ, ਪਿੰਡਾਂ ਦੇ ਵਿੱਚ ਵੀ ਪੁੱਛਿਆ ਗਿਆ। Then it became an act. ਫਿਰ ਐਕਟ ਬਣਿਆ, ਰਾਜ ਸਭਾ, ਲੋਕ ਸਭਾ, ਉਹ ਤੇ ਤੁਹਾਨੂੰ ਪਤਾ ਜਿਹੜਾ ਪ੍ਰੋਸੀਜਰ ਹੈਗਾ ਵਾ। ਫਿਰ ਉਹ ਐਕਟ ਬਣਿਆ, ਪ੍ਰੈਜ਼ੀਡੈਂਸ਼ੀਅਲ ਨੋਡ ਦੇ ਨਾਲ ਵੀ ਬਣ ਗਿਆ, ਐਕਟ ਬਣ ਗਿਆ। ਉਹਦੇ ਬਾਅਦ ਕੀ ਹੋਇਆ ਕਿ ਇਹਨਾਂ ਨੇ ਸੋਚਿਆ, ਕਿਉਂਕਿ ਸਿੰਸ ਇਹ ਸੁਪਨਾ ਦੇਖਿਆ ਸੀ ਮਹਾਤਮਾ ਗਾਂਧੀ ਜੀ ਨੇ, ਜਿਹੜੇ ਸਾਡੇ ਰਾਸ਼ਟਰਪਿਤਾ ਵਾ, ਫਾਦਰ ਆਫ ਨੇਸ਼ਨ ਜਿਨ੍ਹਾਂ ਨੂੰ ਕਹਿੰਦੇ ਆਪਾਂ, ਤੇ ਉਹਨਾਂ ਦਾ ਸੁਪਨਾ ਸੀ, ਉਹ ਸੁਪਨਾ ਸਾਕਾਰ ਕਰਨ ਲਈ ਇਹਨਾਂ ਨੇ ਨਾਲ ਜਿਹੜਾ ਸੀ ਪੂਰੇ ਸਤਿਕਾਰ ਸਹਿਤ, ਸਨਮਾਨ ਸਹਿਤ ਨਾਂ ਐਡ ਕਰ ਦਿੱਤਾ ਮਹਾਤਮਾ ਗਾਂਧੀ ਜੀ ਦਾ, ਜਿੱਥੋਂ ਇਹ ਮਨਰੇਗਾ ਬਣ ਗਈ। Mahatma Gandhi National Rural Employment Guarantee Act, full form ਇਹਦੀ ਇਹ ਸੀ। ਇਹ ਮਨਰੇਗਾ ਬਣ ਗਈ। ਇਹ ਕਾਂਗਰਸ ਦੇ ਟਾਈਮ 'ਚ ਹੋਣ ਡਿਆ ਵਾ ਸਾਰਾ। ਡਾਕਟਰ ਮਨਮੋਹਨ ਸਿੰਘ ਜੀ ਸਾਡੇ ਜਿਹੜੇ ਸੀ, ਤੁਹਾਨੂੰ ਪਤਾ ਇੱਥੋਂ ਅੰਮ੍ਰਿਤਸਰ ਦੇ ਹੀ ਆ, ਇਹ ਪ੍ਰਾਈਮ ਮਿਨਿਸਟਰ ਸੀ ਹੈਗੇ। ਔਰ ਉਹਨਾਂ ਦਾ ਜਿਹੜਾ ਇਕਨੋਮਿਸਟ ਹੋਣ ਦੇ ਨਾਤੇ ਤੇ ਤੁਹਾਨੂੰ ਪਤਾ ਵਰਲਡ ਓਵਰ ਬਰਾਕ ਓਬਾਮਾ ਵਰਗੇ ਮੰਨਦੇ ਸੀ ਸਾਰੇ।
World famous.
World famous. ਸੋ ਉਹਨਾਂ ਨੇ ਜੋ ਕੀਤਾ ਵਾ ਜਿਹੜਾ ਕਾਂਗਰਸ ਦੇ ਟਾਈਮ ਦੇ ਉੱਤੇ ਜਾਂ ਇਹਨਾਂ ਨੇ ਕੀਤਾ ਜੋ, ਬਹੁਤ ਜ਼ਿਆਦਾ, ਮਤਲਬ ਮੈਂ ਤੁਹਾਨੂੰ ਗਿਣਾਵਾਂ ਤੇ ਸਮਾਂ ਘੱਟ ਹੈ, ਹੋ ਜਾਣਾ, ਪੈ ਜਾਣਾ ਵਾ। ਸੋ ਆਪਾਂ ਗੱਲ ਕਰਨੇ ਆਂ ਅੱਜ ਨਰੇਗਾ ਦੀ।
ਬੜੀ ਸਕਸੈਸਫੁਲ ਸਕੀਮ ਚੱਲ ਰਹੀ ਸੀ। ਇਸ ਦੇ ਵਿੱਚ ਕੀ ਹੈ ਨਰੇਗਾ ਦੇ ਵਿੱਚ ਕਿ ਗ੍ਰਾਮ ਪੰਚਾਇਤ ਦੇ ਉੱਤੇ ਜਿਹੜਾ ਨਾ ਕੁਝ ਤੁਹਾਡੇ ਜਿਸ ਤਰ੍ਹਾਂ ਕੰਮਕਾਰ ਕਰਨ ਵਾਲੇ ਆ, ਤੁਸੀਂ ਕਹਿੰਦੇ ਜੀ ਆਹ ਕੰਮ ਕਰਨ ਵਾਲਾ, ਗਲੀਆਂ ਨਾਲੀਆਂ ਬਣਾਉਣ ਵਾਲੀਆਂ ਵਾ, ਕਿਤੇ ਛੱਪੜ ਦੀ ਹੋਣ ਵਾਲੀ ਆ, ਕੰਮ ਹੋਣ ਵਾਲਾ, ਕਿਸੇ ਜਗ੍ਹਾ ਤੇ ਕੋਈ ਸਕੂਲ ਦਾ ਕੰਮ ਹੋਣ ਵਾਲਾ, ਕਿਤੇ ਹਸਪਤਾਲ, ਛੋਟੀ ਡਿਸਪੈਂਸਰੀ, ਉੱਥੇ ਕੰਮ ਹੋਣ ਵਾਲਾ, ਕੋਈ ਗਲੀਆਂ ਨਾਲੀਆਂ ਦਾ ਕੰਮ ਹੋਣ ਵਾਲਾ, ਮਤਲਬ ਅ ਲੋਟ ਆਫ ਵਰਕਸ, ਬਹੁਤ ਜ਼ਿਆਦਾ ਕੰਮ ਹੁੰਦੇ ਪਿੰਡਾਂ ਦੇ ਜਿਹੜੇ ਵਿਕਾਸ ਦੇ ਕੰਮ ਆ, ਉਹ ਸਾਰੇ ਕਰਨ ਲਈ ਉਹਨਾਂ ਨੇ ਕਿਹਾ ਵੀ ਅਸੀਂ ਬਾਹਰੋਂ ਜੋ ਮੰਗਨੇ, ਅਸੀਂ ਸਾਡੇ ਕੋਲ ਹੀ ਅਸੀਂ ਕੰਮ ਆਪ ਹੀ ਡਿਸਾਈਡ ਕਰਨੇ ਆ। ਹੁਣ ਤੁਸੀਂ ਇੱਥੇ ਘਰ 'ਚ ਸ਼ਰਮਾ ਜੀ ਬੈਠੇ, ਤੁਹਾਨੂੰ ਪਤਾ ਇੱਥੇ ਕਿਹੜਾ ਕੰਮ ਹੋਣ ਵਾਲਾ, ਮੈਨੂੰ ਨਹੀਂ ਪਤਾ, ਮੈਂ ਬਾਹਰੋਂ ਆਇਆ, ਜਾਂ ਕੋਈ ਹੋਰ ਬਾਹਰੋਂ ਆਏਗਾ, ਉਹਨੂੰ ਨਹੀਂ ਪਤਾ। ਸੋ ਤੁਸੀਂ ਡਿਸਾਈਡ ਕਰਦੇ ਸੀ, ਗ੍ਰਾਮ ਪੰਚਾਇਤ ਜਿਹੜੀ ਜਾਂ ਗ੍ਰਾਮ ਸਭਾ ਜਿਹੜੇ ਲੋਕ ਆ, ਉਹਨਾਂ ਦਾ ਇਜਲਾਸ ਸੱਦਿਆ ਜਾਂਦਾ ਹੈ। ਪੂਰੇ ਪਿੰਡ ਦੇ ਜਿੰਨੇ ਵੋਟਰ ਸੀ, ਇਜਲਾਸ ਸੱਦਿਆ ਜਾਂਦਾ ਹੈ। ਇਜਲਾਸ ਦੇ ਵਿੱਚ ਬੈਠ ਕੇ ਫਿਰ ਵਿਚਾਰ ਵਟਾਂਦਰਾ ਹੁੰਦਾ ਸੀ ਕਿ ਕਿਹੜੇ ਕੰਮ ਹੋਣ ਵਾਲੇ। ਕੰਮਾਂ ਦੀ ਇੱਕ ਸੂਚੀ ਤਿਆਰ ਕੀਤੀ ਜਾਂਦੀ ਸੀ ਬਕਾਇਦਾ। ਉਹਦੇ ਵਿੱਚ ਕੀ ਸੀ, ਸਟਾਫ ਬਹਿੰਦਾ ਸੀ ਸਰਕਾਰ ਦਾ। ਉਹ ਲੋਐਸਟ ਲਿੰਕ ਜਿਹੜਾ ਹੁੰਦਾ ਵਾ ਨਰੇਗਾ ਦੇ ਵਿੱਚ, ਉਹ GRS ਹੁੰਦਾ ਉਹਨਾਂ ਦਾ, ਠੀਕ ਹੈ ਜੀ, ਜਿਹਨੂੰ ਗ੍ਰਾਮ ਰੋਜ਼ਗਾਰ ਸਹਾਇਕ ਕਹਿੰਦੇ ਆ। ਤੇ ਪੰਚਾਇਤ ਸੈਕਟਰੀ ਵੀ ਨਾਲ ਬਹਿ ਜਾਂਦੇ ਸੀ, ਕਿਉਂਕਿ ਪੰਚਾਇਤ ਸੈਕਟਰੀ ਵੀ ਆਪਣਾ ਜਿਹੜਾ ਗਵਰਨਮੈਂਟ ਦਾ ਲੋਐਸਟ ਲਿੰਕ ਹੈ, ਲਾਸਟ ਲਿੰਕ ਜਿਹੜਾ ਹੁੰਦਾ, ਪੰਚਾਇਤ ਤੋਂ ਫਸਟ ਲਿੰਕ ਬਣ ਜਾਂਦੇ। ਇਹ ਫਿਰ ਡਿਸਾਈਡ ਕਰਕੇ ਜਿਹੜਾ ਸੀ ਗ੍ਰਾਮ ਸਭਾ ਦੇ ਵਿੱਚ, ਤੇ ਇਹ ਉਹਦੀ ਲਿਸਟ ਤਿਆਰ ਕਰਦੇ ਸੀ, ਉਹਦਾ ਫਿਰ ਮਤਾ ਪਾਇਆ ਜਾਂਦਾ ਸੀ ਬਕਾਇਦਾ। ਰੈਜ਼ੋਲੂਸ਼ਨ ਪਾਸ ਹੁੰਦਾ ਸੀ ਕਿ ਲਿਸਟ ਆਫ ਵਰਕਸ ਜਿਹੜੇ ਪਰਮਿਟਡ ਵਰਕਸ ਹੈ ਜਿਹੜੇ ਇਹ ਵਾਲੇ ਹੈਗੇ, ਇਹ ਜਿਹੜੇ ਕਰਵਾਏ ਜਾਣਗੇ ਸਾਡੇ।